ਦੀ ਜਾਂਚ ਗੁਰੂ ਦੇ ਨਾਲ ਸਿੱਖ ਲਓ ਕਿ ਗੁਰੂ ਨੂੰ ਕਿਵੇਂ ਮਿਲਣ ਜਾਣਾ ਹੈ, ਕਿਹੜੇ ਪਿਆਰ ਨਾਲ ਜਾਣਾ ਹੈ, ਕੀ ਮਨ ਬਣਾ ਕੇ ਜਾਣਾ ਹੈ। ਜਦੋਂ ਗੁਰੂ ਦੇ ਨਾਲ ਗਲਵੱਕੜੀ, ਉਹਦੇ ਚਰਨਾਂ ਦੇ ਨਾਲ ਘੁੱਟ ਕੇ ਗਲਵੱਕੜੀ ਪਾਉਣ ਦੀ ਜਾਂਚ ਆ ਗਈ ਨਾ ਬੇਟਾ, ਫਿਰ ਧਰਮ ਦਾ ਬੀਜ ਅੰਦਰ ਬੀਜਿਆ ਜਾਣਾ। ਇਹ ਪੋਹ ਦੇ ਮਹੀਨੇ ਦੇ ਵਿੱਚ ਜਿਹੜੇ ਉਹ ਖਾਸ ਦਿਨ ਨੇ, ਐਵੇਂ ਸੱਤ ਪੰਜ ਤੇ ਸੱਤ ਸਾਲ ਦੀਆਂ ਜਿਹੜੀਆਂ ਜਿੰਦਾਂ ਨੇ, ਐਵੇਂ ਦੁਸ਼ਮਣ ਦੇ ਅੱਗੋਂ ਨੂੰ ਵੰਗਾਰਦੇ ਨਹੀਂ ਪਏ। ਪਿੱਛੇ ਧਰਮ ਖੜਾ ਏ, ਪਿੱਛੇ ਧਰਮ ਦੀ ਮੂਲ ਜੜ੍ਹ ਖੜੀ ਹੈ, ਪਿੱਛੇ ਵੱਡਿਆਂ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਗੁਰਬਾਣੀ ਦੀਆਂ ਗੁੜ੍ਹਤੀਆਂ ਨੇ ਉਹ ਖੜੀਆਂ ਨੇ। ਪੰਜ ਸਾਲ ਦਾ ਬਾਲਕ ਖਿਲਾਰ ਕੇ ਪੁੱਛੋ, ਵੇਖੋ ਉਹਨੂੰ ਕਿ ਉਹ ਵਜ਼ੀਰ ਖਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ? ਅੱਤ ਦਾ ਜ਼ਾਲਮ ਬੰਦਾ ਸੀ ਵਜ਼ੀਰ ਖਾਂ। ਤੇ ਜਿੰਦਾਂ ਪੰਜ ਤੇ ਸੱਤ ਸਾਲ ਦੀਆਂ ਦੋ ਸਾਹਿਬਜ਼ਾਦੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਣੇ ਨੇ, ਉਹ ਦਿਨ ਇਤਿਹਾਸ ਦੇ ਦਿਨ ਇਸੇ ਕਰਕੇ ਚੁਣੇ ਗਏ ਨੇ ਕਿ ਉਹ ਅਹਿਸਾਸ ਮਹਿਸੂਸ ਤੁਹਾਡੇ ਅੰਦਰ ਹੋਵੇ ਕਿ ਅਸੀਂ ਕੀ ਸੀ, ਕੀ ਹਾਂ ਤੇ ਕੀ ਅਸੀਂ ਕਰਨਾ ਹੈ। ਸਾਰੀ ਸੰਗਤ ਦਾ, ਗੁਰਮੁਖ ਪਿਆਰਿਆਂ ਦਾ, ਭੈਣਾਂ ਦਾ, ਵੀਰਾਂ ਦਾ ਇਸ ਸੈਸ਼ਨ ਨਾਲ ਲੰਬਾ ਹੋ ਗਿਆ ਕਿਉਂਕਿ ਦੋਵੇਂ ਹੀ ਬੁਲਾਰੇ ਬਹੁਤ ਵਧੀਆ ਸਨ। ਦੋਵਾਂ ਨੂੰ ਸੁਣਨ ਨੂੰ ਮਨ ਕਰ ਰਿਹਾ ਸੀ, ਥਕਾਵਟ ਨਹੀਂ ਸੀ, ਕੋਈ ਅਕਾਵਟ ਨਹੀਂ ਸੀ। ਤੇ ਵੀਰ ਜੀ ਨੇ ਬੜੇ ਹੀ ਪਿਆਰ ਨਾਲ, ਅੰਦਰੋਂ ਭਾਵਨਾ ਦੇ ਨਾਲ, ਇਹ ਅੰਦਰੋਂ ਕਈ ਜਿਹੜਾ ਭਾਂਡਾ ਜਿਹੜਾ ਹੈ ਉਹ ਬਿਲਕੁਲ ਉਹਦੇ ਨਾਲ ਘਿਓ ਪਾਈ ਜਾਈਏ ਤੇ ਘਿਓ ਨੁੱਚੜ ਕੇ ਕਈ ਵਾਰ ਬਾਹਰ ਆ ਜਾਂਦਾ। ਇਹ ਅੰਦਰੋਂ ਪਤੀਜੇ ਹੋਏ ਨੇ, ਪਰੋਏ ਹੋਏ ਨੇ, ਜੁੜੇ ਹੋਏ ਨੇ। ਜਿਹੜੀ ਜੁੜੀਆਂ ਰੂਹਾਂ ਨੇ ਉਹਨਾਂ ਦੇ ਬੋਲਾਂ ਦੇ ਵਿੱਚੋਂ ਗੁਰੂ ਆਪ ਬੋਲਦਾ। ਹਉ ਆਪੋ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮਾਓ ਜੀ। ਉਹ ਤੁਹਾਡਾ ਚਾਹ ਦੀ ਬ੍ਰੇਕ ਸੀ, ਉਹ ਲੰਬੀ ਹੋ ਗਈ। ਠੀਕ ਹੈ, ਹੁਣ ਤੁਸੀਂ ਚਾਹ ਛਕ ਕੇ ਤੇ ਦੁਬਾਰਾ ਇੱਥੇ ਆ ਜਾਣਾ। ਵੀਰ ਜੀ ਦਾ ਅਸੀਂ ਸਨਮਾਨ ਕਰਨਾ ਹੈ। ਸਤਿਕਾਰਯੋਗ ਵੀਰ ਗੁਰਚਰਨ ਸਿੰਘ ਜੀ ਬੈਠੇ ਨੇ, ਗਿਆਨੀ ਪਰਮਿੰਦਰ ਸਿੰਘ ਜੀ ਤੇ ਵੀਰ ਰਾਜਪਾਲ ਸਿੰਘ ਜੀ ਨੂੰ ਬੇਨਤੀ ਹੈ ਕਿ ਭਾਈ ਸਾਹਿਬ ਦਾ ਸਨਮਾਨ ਕਰੀਏ ਤੇ ਫਿਰ ਸਾਰਿਆਂ ਨੇ ਚਾਹ ਛਕ ਕੇ ਤੇ ਜੇ ਬਾਥਰੂਮ ਵਗੈਰਾ ਜਾਣਾ ਹੋ ਕੇ ਵਾਪਸ ਫਿਰ ਇੱਥੇ ਆ ਜਾਓ। ਫਿਰ ਅਗਲਾ ਲੈਕਚਰ ਸਾਡਾ ਜਿਹੜੇ ਪੁਰਾਤਨ ਸਾਡੇ ਮੂਲ ਸਰੋਤ ਨੇ, ਜਿਹੜੇ ਸਿੱਖ ਸਰੋਤ ਨੇ, ਤੇ ਉਹਨਾਂ ਦੇ ਸੰਬੰਧੀ ਅੱਜ ਦੀ ਤੁਹਾਡੀ ਵਿਚਾਰ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਤੇਰਾ, ਵਾਹਿਗੁਰੂ ਤੇਰਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।